ਅਮਰੀਕਾ ਦੇ ਵਿੱਚ ਨਾਂ ਚੱਲਿਆ ਉਹ ਖਿਡਾਰੀ ਦਾ। ਲਓ ਓ ਲਓ ਓ ਕਬੱਡੀ ਕਬੱਡੀ, ਓ ਓ ਬੱਲੇ ਓ ਬੱਲੇ ਓ ਬੱਲੇ ਓ ਬੱਲੇ ਬੱਲੇ ਬੱਲੇ। ਦੋ ਹਜ਼ਾਰ ਦੀ ਇੱਕ ਕਬੱਡੀ ਆ ਕਹਿੰਦੇ ਮੱਖਣ ਦੀ ਦੋ ਹਜ਼ਾਰ ਦੀ ਇੱਕ। ਲਓ ਸਾਹਮਣੇ ਦੇਖਾਂਗੇ ਲੱਗਿਆ ਹੋਇਆ ਜ਼ੋਰ। ਓ ਕਬੱਡੀ ਕਬੱਡੀ ਕਬੱਡੀ, ਦੋ ਹਜ਼ਾਰ ਰੁਪਈਆ।
ਕਹਿੰਦੇ ਲੋਕੀ ਸਾਹਣ ਜੱਟ ਨੂੰ ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ। ਲੈ ਵੀ ਦੇਖ ਲਾ ਪ੍ਰਿੰਸ ਮਹੇਰਨੇ ਵਾਲਿਆ ਰਾਜ ਝੋਟ ਤੇ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।
ਲਓ ਪਹਿਲੀ ਰੇਡ ਰਵੀ ਕਹਿੰਦੇ ਦਿਓਰੇ ਵਾਲਾ ਮੇਰੇ ਵੀਰੇ, ਧਨੌਰੀ ਦੀ ਟੀਮ ਜਿਹੜੀ ਐਨ ਮੰਡੀ ਵਾਲੇ ਪਾਸੇ ਤੇ ਦੂਜੇ ਬੰਨੇ ਦੜਬਾ ਮੰਡੀ ਅਮਰਿੰਦਰ ਸਿੰਘ ਮੇਰੇ ਵੀਰੇ। ਕਿਸ਼ਨਪੁਰੀਆ ਕਰਦਾ ਟਰਾਈ ਤੇ ਰਵੀ ਦਿਓਰੇ ਵਾਲਾ ਪਾਣ ਜੋੜਦਾ ਆਇਆ। ਮੱਖਣ ਆ ਗਿਆ ਕਬੱਡੀ ਪਾਉਣ ਦੇ ਲਈ।
ਲਓ ਮੱਖਣ ਮੱਖੀ ਆ ਗਿਆ ਕਹਿੰਦੇ ਸਦੇ ਮੇਰੇ ਪੰਜਾਬੀ ਵੀਰੋ ਮੱਖਣ ਸੰਧੂ। ਲੈ ਵੀ ਚੌਂਟੀ ਤੇਰਾ ਬੰਨਾ ਚੰਨਾ ਤੇਰਾ ਸਾਰਾ ਪਿੰਡ ਆਇਆ ਹੋਇਆ। ਮੱਖਣ ਸੰਧੂ ਵੀ ਧਨੌਰੀ ਵਾਲੇ ਕਹਿੰਦੇ ਬੜੀ ਦੂਰੋਂ ਸੱਦਿਆ ਮੁੰਡਾ ਮਾਝੇ ਵਾਲਾ। ਲੈ ਵੀ ਸੱਤੀ ਤੂੰ ਕੱਲ ਬਹੁਤ ਜਿੱਤਿਆ ਪੀਰੋਕਿਆਂ ਤੋਂ। ਲੈ ਵੀ ਧਿਆਨਿਆ ਚਾਚੇ ਤੇਰੇ ਵੀ ਨੇ ਤੇ ਬਾਂਦਰ ਡੋੜਵਾ ਵੀ ਕਹਿੰਦੇ ਕਮਾਲ ਦਾ। ਲੋ ਪੈਂਦੀ ਰੇਡ, ਬੱਲੇ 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 ਬੱਲੇ, ਆਓ ਸਾਹਮਣੇ ਹਾਏ ਦੇਖ ਸਿਆ ਕਿ ਵੱਜਦੇ ਸੀ ਲਲਕਾਰੇ ਹੋ ਗਿਆ ਕੀ ਮਿੱਤਰਾ, ਵੱਜਦੇ ਸੀ ਲਲਕਾਰੇ ਹੋ ਗਿਆ ਕੀ ਮਿੱਤਰਾ। ਠੀਕ ਹੈ ਮੱਖੀ, ਉਹ ਜੇ ਮੈਂ ਤਾਂ ਬਈ ਨਜ਼ਾਰਾ ਲੈਣਾ ਇੱਕ ਵਾਰੀ ਰੌਲਾ ਰੱਪਾ ਜਿਹਾ ਪਾ ਦੇ, ਪਤਾ ਲੱਗੇ ਵੀ ਮਹੇਰਨੇ ਚੈਨ ਪ੍ਰਿੰਸ ਸਿਆ ਮਹੇਰਨੇ ਤੇ ਧੱਕ ਪਈ ਪਈ ਹੈ। ਲਓ ਪੈਂਦੀ ਰੇਡ ਤੇ ਪੁਆਇੰਟ ਮਨ ਸਿੰਘ ਦਾ। ਸਪਰੇਅ ਜ਼ਰੂਰ ਗਰਾਊਂਡ 'ਚ ਪੂਰੀ ਕਰ ਦਿੱਤੀ ਜਾਵੇ। ਆਹ ਨੌਜਵਾਨ ਕਹਿੰਦੇ ਬਿੱਟੇ ਸੋਹੀ ਦੀ ਟੀਮ ਵੱਲੋਂ ਖੇਡਿਆ, ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਐਬਸਫੋਰਡ ਦੀ ਟੀਮ ਵੱਲੋਂ ਤਕੜਾ ਖੇਡਿਆ ਰਾਜੂ ਕਹਿੰਦੇ ਕੈਨੇਡਾ ਦੇ ਗਰਾਊਂਡਾਂ ਦੇ ਵਿੱਚ। ਕੋਟਲਾ ਭੜੀ ਵਾਲੇ ਰਾਜੂ ਦੀ ਰੇਡ। ਹੁਣ ਚੌਹਾਂ ਵਿੱਚੋਂ ਕੌਣ ਨੌਜਵਾਨ ਬਾਂਦਰ ਡੋੜਵਾ ਸੋਨਾ। ਲਓ ਸੋਨਾ ਟਰਾਈ ਕਰਦਾ ਤੇ ਨੰਬਰ ਰਾਜੂ ਨੇ ਜੋੜ ਦਿੱਤਾ ਆਪਣੀ ਟੀਮ ਲਈ।
ਲਓ ਬਿੱਟੇ ਸੋਹੀ ਦੀ ਟੀਮ ਦਾ ਖਿਡਾਰੀ ਆ, ਸੋਹੀ ਸਾਹਿਬ ਪੁੱਜੇ ਹੋਏ ਨੇ, ਕਹਿੰਦੇ ਐਵਰਸਪੋਰਟ ਤੋਂ ਵੱਡਾ ਮਾਣ ਕਰਦੇ ਨੇ ਰਾਜੂ ਦੀ ਗੇਮ ਦੇ ਉੱਤੇ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਰਵੀ ਦਿਓਰੇ ਦੀ ਧਰਤੀ ਦਾ ਕਿ ਮੈਂ ਇਧਰੋਂ ਵੇਖਾਂਗੇ ਹਰਿਆਣੇ ਵਾਲਾ ਕਬੱਡੀ ਤੇ ਦੂਜੇ ਬੰਨੇ ਸ਼ੇਰੂ ਕਰਦਾ ਟਰਾਈ ਤੇ ਪੁਆਇੰਟ ਦਿਓਰੇ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਮੱਖਣ ਮੱਖੀ ਵਾਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਸੰਧੂ ਪਰਿਵਾਰ ਦਾ ਵਾਧਾ ਆਇਆ ਖੇਡ ਮੈਦਾਨ ਦੇ ਵਿੱਚ ਕਿ ਚਿੱਬ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ, ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ।
ਕਿ ਅੱਜ ਝੜ ਗਈ ਸ਼ਰੀਰਾਂ ਵਾਲੀ ਕੰਡ ਮਿੱਤਰੋ। ਲਓ ਓ ਬੱਲੇ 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 ਨਜ਼ਾਰਾ ਉਹ ਜਾਂਦਾ ਕਹਿੰਦੇ ਮੱਖਣ ਸੰਧੂ ਮੱਖੀ ਕਲਾਂ ਵਾਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਆ ਗਿਆ ਮਨ ਸਿੰਘ ਦੋ ਤਗੜੀ ਕਬੱਡੀ ਪਾ ਰਹੇ। ਕ੍ਰਿਸ਼ਨ ਕਰ ਵੀ ਗੱਲ।
ਲਓ ਮਾਨ ਸਿੰਘ ਦੁਲਟ ਕਬੱਡੀ ਪਾ ਰਿਹਾ, ਐਨ ਦੁਨੀਆ ਦੇ ਵਿੱਚ ਨਾਮ ਆ ਖਿਡਾਰੀ ਦਾ, ਪਰ ਅਮਰੀਕਾ ਦੇ ਵਿੱਚ ਨਾਂ ਚੱਲਿਆ ਉਹ ਖਿਡਾਰੀ ਦਾ। ਲਓ ਉਹ ਲਓ ਉਹ ਕਬੱਡੀ ਕਬੱਡੀ, ਉਹ ਓ ਬੱਲੇ ਓ ਬੱਲੇ ਓ ਬੱਲੇ ਓ ਬੱਲੇ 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 ਬੱਲੇ,
ਨਜ਼ਾਰਾ ਪੁਆਇੰਟ ਮਨ ਸਿੰਘ ਦੇ ਹਿੱਸੇ ਹੈ।
ਉਹ ਸਵਾਦ ਆ ਮਹਿਰ ਵਾਲੋ। ਸਵਾਦ
ਵਾਹਿਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ।
ਥੋੜੀ ਮਿਹਰ ਕਰੇ ਵਾਹਿਗੁਰੂ। ਸੱਟ ਵੱਜੀ ਹੈ, ਧਿਆਨ ਨਾਲ ਪਿਆਰ ਨਾਲ। ਅਕਸਰ ਕਬੱਡੀ ਦੇ ਵਿੱਚ ਸੱਟਾਂ ਫੇਟਾਂ ਵੱਜ ਜਾਂਦੀਆਂ, ਪਰ ਵਾਹਿਗੁਰੂ ਮਿਹਰ ਕਰੇ ਨਾ ਕਬੱਡੀ ਦੇ ਹੀਰਿਆਂ ਦੇ ਉੱਪਰ।
ਬਾਈ ਆਹ ਮੈਚ ਸਫਲਤਾਪੂਰਵਕ ਨੇਪਰੇ ਚੜੇ, ਕੋਈ ਖਿਡਾਰੀ ਦੇ ਕੋਈ ਸੱਟ ਫੇਟ ਨਾ ਬਚੇ। ਆਪਾਂ ਜੈਕਾਰਾ ਬੁਲਾਵਾਂਗੇ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਮਿਹਰ ਰੱਖੇ।
ਮਨ ਸਿੰਘ ਠੀਕ ਹੈ, ਲੈ ਵੀ ਭਲਵਾਨਾ ਠੀਕ ਹੈ, ਵਾਹਿਗੁਰੂ ਮਿਹਰ ਕਰੇ। ਲਓ ਮੈਚ ਫੇਰ ਸ਼ੁਰੂ ਤੇ ਕੌਣ ਆ ਗਿਆ ਕਹਿੰਦੇ ਰਾਜੂ ਆ ਗਿਆ ਕੋਟਲਾ ਭੜੀ ਵਾਲਾ। ਰਾਜੂ ਕੋਟਲਾ ਭੜੀ ਵਾਲਾ, ਰਾਜੂ ਦੀ ਰੇਡ ਵਾਲੀ ਸਤੀ ਗੁਰਧਿਆਨ ਸਿੰਘ ਧਿਆਨਾ। ਬੱਲੇ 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 ਨਜ਼ਾਰਾ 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 ਨਜ਼ਾਰਾ। ਇਹ ਰਾਜੂ ਕੋਟਲਾ ਭੜੀ ਵਾਲਾ ਪਿਆਰ ਦੇ ਨਾਲ
ਬੌਬੀ ਬੌਬੀ ਕੈਨੇਡਾ, ਕੁਲਦੀਪ ਆਸਟ੍ਰੇਲੀਆ, ਗੋਲੂ ਬਾਈ ਵੱਲੋਂ ਪੰਜ ਸੌ ਬਾਈ, ਇੱਕ ਇੱਕ ਪਲੇਅਰ ਭੇਜ ਦਿਓ ਟੀਮਾਂ ਦਾ। ਬਾਈ ਭੋਲਿਆ ਪੈਸੇ ਲੈ ਜਾਓ ਆ ਕੇ ਆਪਣੇ। ਲਓ ਰਵੀ ਦੀ ਰੇਡ ਇੱਕ ਹਜ਼ਾਰ ਦੀ ਕਹਿੰਦੇ ਪਹਿਲੀ ਰੇਡ ਕੁਲਦੀਪ ਵਾਲਾ ਵੱਲੋਂ, ਬਾਈ ਬਿੱਟੇ ਸੋਈ ਵਾਲਾ ਵੱਲੋਂ, ਕਰਮਜੀਤ ਵਾਲਾ ਵੱਲੋਂ, ਐਨ ਯੂ ਐਸ ਏ ਦੀ ਧਰਤੀ ਆ ਤੇ ਨਾਲ ਬਿੱਟੂ ਵੀਰਾ। ਲਓ ਕਹਿੰਦੇ ਧਰੋਲੀ ਵਾਲਾ ਮਣੀ ਤੇ ਪੁਆਇੰਟ
ਉਹ ਜਾਂਦਾ ਭੱਜਿਆ ਕਹਿੰਦੇ ਰਵੀ ਦਿਓਰੇ ਵਾਲਾ। ਰਵੀ ਲਈ ਇੱਕ ਸੌ ਸਾਡੇ ਸੁੱਖੇ ਆੜਤੀਏ ਵੱਲੋਂ ਆਇਆ। ਲਓ ਕਹਿੰਦੇ ਮੱਖਣ ਸੰਧੂ ਆ ਗਿਆ ਮੱਖੀ ਕਲਾਂ ਵਾਲਾ। ਮਾਝੇ ਦਾ ਮਝੈਲ ਕਹਿੰਦੇ ਕਬੱਡੀ ਪਾਇਆ ਤੇ ਹੁਣ ਚੌ ਜਾਫੀਆਂ ਵਿੱਚੋਂ ਕਹਿੰਦੇ ਕੱਲ ਦੇ ਟੂਰਨਾਮੈਂਟ ਦਾ ਬੁੱਟ ਦਾ ਜੇਤੂ ਗਗਨਦੀਪ ਸਿੰਘ ਸੱਤੀ ਤੇ ਨੰਬਰ ਮੱਖੀ ਦਾ। ਭੋਲਾ ਵੀ ਪੁੱਜਾ ਹੈ ਕਹਿੰਦੇ ਧਨੌਰੀ ਵਾਲਾ। ਇਹ ਵੀ ਨੌਜਵਾਨ ਬਿੱਟੇ ਸੋਈ ਦੀ ਖੇਡ ਕਲੱਬ ਵੱਲੋਂ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਐਮ ਫੋਰ ਦੇ ਵੱਲੋਂ ਖੇਡਿਆ ਕੈਨੇਡਾ ਦੇ ਖੇਡ ਗਰਾਊਂਡਾਂ ਦੇ ਵਿੱਚ। ਲਓ ਦੋਹਰੇ ਵਾਲਾ ਰਵੀ ਕਬੱਡੀ ਪਾ ਰਿਹਾ ਕਿ ਜਦ ਪੈਰ ਪੱਟਣ ਗੱਭਰੂ ਧਰਤੀ ਹਿੱਲਦੀ, ਧਰਤੀ ਹਿੱਲਦੀ, ਇਹ ਖੇਡ ਤਾਕਤਾਂ ਦੀ ਨਾਲੇ ਹੈਗੀ ਵੱਡੇ ਦਿਲ ਦੀ, ਇਹ ਖੇਡ ਤਾਕਤਾਂ ਦੀ ਨਾਲੇ ਹੈਗੀ ਵੱਡੇ ਦਿਲ ਦੀ। ਅਗਲੀ ਕਬੱਡੀ
ਲਓ ਕਹਿੰਦੇ ਦੋ ਹਜ਼ਾਰ ਦੀ ਰੇਡ ਆ ਰਾਜੂ ਦੀ, ਕਹਿੰਦੇ ਦੋ ਹਜ਼ਾਰ ਦੀ ਰੇਡ ਬਿੱਟੇ ਸੋਈ ਹੋਣੀ, ਗੋਲੂ ਬਾਈ ਹੋਣੀ, ਕੁਲਦੀਪ ਹੋਣੀ ਤੇ ਬੋਬੀ ਬਾਈ ਹੋਣੀ, ਐਨ ਜੀਵਨਾਂ ਦੀ, ਗੋਗਿਆਂ ਦੀ, ਸਾਡੇ ਵੀਰਾਂ ਦੀ ਸਮੁੱਚੀ ਟੀਮ ਵੱਲੋਂ ਦੋ ਹਜ਼ਾਰ ਦੀ ਰੇਡ, ਦੋ ਹਜ਼ਾਰ ਕੰਗਣਾ ਦੇ ਕਾਫਲਾ ਗੱਡੀ ਦਾ ਜੇਤੂ ਤੇ ਦੂਜੇ ਬੰਨੇ ਜੌਂਟੀ।
ਓ ਰਾਜੂ ਦਾ ਪੁਆਇੰਟ, ਰਾਜੂ ਲਈ ਇੱਕ ਸੌ ਸੁਖਿਆਰ ਦੀ ਵੱਲੋਂ ਰਾਜੂ ਦੀ ਵੱਡੇ ਮਾਨ। ਬੜਾ ਤਕੜਾ ਮੈਚ। ਕਰਮਜੀਤ ਯੂ ਐਸ ਏ ਵਾਲੇ ਵੱਲੋਂ ਕਹਿੰਦੇ ਦੋ ਬੁਲਟ ਜਿਹੜੇ ਸਪਾਂਸਰ ਕੀਤੇ ਗਏ ਆ। ਬਿੱਟੂ ਕੈਨੇਡਾ ਵਾਲੇ ਵੱਲੋਂ ਵੀ ਵੱਡਾ ਯੋਗਦਾਨ ਇੱਕ ਲੱਖ ਰੁਪਏ ਦਾ। ਇਕਬਾਲ ਬਾਈ ਵੱਲੋਂ ਇਕਵੰਜਾ ਹਜ਼ਾਰ। ਲੈ ਵੀ ਜਗਜੀਤ ਪ੍ਰਧਾਨ ਦੇਖ ਸਾਹਮਣੇ ਤੁਹਾਡੇ ਕੱਪ ਦਾ ਕਹਿੰਦੇ ਤਕੜਾ ਮੈਚ ਜਿਹੜਾ ਖੇਡਿਆ ਜਾ ਰਿਹਾ। ਮਨ ਸਿੰਘ ਦੀ ਰੇਡ ਤੇ ਸ਼ੇਰੂ ਅੰਮ੍ਰਿਤਪਾਲ ਸਿੰਘ ਸ਼ੇਰੂਆ ਧਨੌਰੀ ਵਾਲਾ ਕਮਾਲ ਕਰਦਾ ਹੈ।
ਲਓ ਅਗਲੀ ਕਬੱਡੀ ਦੇ ਉੱਤੇ ਇਧਰੋਂ ਸਾਡੇ ਵੀਰ ਸੀਲਾ ਕੈਨੇਡਾ, ਮੱਖਣ ਕੈਨੇਡਾ ਤੇ ਨਾਲ ਬਾਈ ਕਹਿੰਦੇ ਮਨਦੀਪ ਤੇ ਜੀਵਨ ਬਾਈ, ਬਿੱਟਾ ਸੋਈ ਜੀ ਤੇ ਜਗਤਾਰ ਕੈਨੇਡਾ, ਗੋਲੂ ਬਾਈ ਕੰਗਣਾ ਵਾਲੀਆ ਤੇ ਨਾਲ ਸਾਡੇ ਬੌਬੀ ਜੀ।
ਜਗਰੂਪ ਯੂ ਐਸ ਏ ਤੇ ਸਤਵੀਰ ਕੈਨੇਡਾ ਵੱਲੋਂ, ਜਗਰੂਪ ਸੂਆ ਤੇ ਯੂ ਐਸ ਏ ਸਤਵੀਰ ਕੈਨੇਡਾ ਵੱਲੋਂ ਪੱਟੇ ਮਾਨ ਮੱਖਣ ਦੀਆਂ ਕਹਿੰਦੇ ਦੋ ਰੇਡਾਂ ਦੇ ਉੱਪਰ।
ਹਜ਼ਾਰ ਦੀ ਕਬੱਡੀ ਹੈ।
ਲਓ ਆਓ ਸਾਹਮਣੇ ਮੱਖਣ, ਮੱਖਣ ਦੀਆਂ ਦੋ ਰੇਡਾਂ ਇੱਕੀ ਸੌ ਦੀਆਂ ਪੈਣਗੀਆਂ। ਜਗਰੂਪ ਯੂ ਐਸ ਏ ਤੇ ਸਤਵੀਰ ਕੈਨੇਡਾ ਵੱਲੋਂ ਇੱਕੀ ਸੌ ਦਿੱਤਾ ਜਾਵੇਗਾ ਮੱਖਣ ਦੀਆਂ ਦੋ ਰੇਡਾਂ ਦੇ ਉੱਪਰ। ਇੱਕ ਪਹਿਲੀ ਕਬੱਡੀ ਹੈ। ਲਓ ਦਿਓਰੇ ਵਾਲਾ ਰਵੀ ਹਰਿਆਣੇ ਵਾਲਾ ਕਬੱਡੀ ਪਾ ਰਿਹਾ। ਲੈ ਵੀ ਕਿਸ਼ਨਪੁਰੇ ਵਾਲਾ ਤਿਆਰੀ ਫੜਦਾ ਜਾਂ ਫਿਰ ਕਹਿ ਮਨੀ ਨੂੰ। ਲੈ ਵੀ ਸ਼ੇਰੂ ਆ ਕਹਿੰਦੇ ਘੜੂਏ ਦੇ ਮੇਲੇ ਦਾ ਬੁੱਢ ਦਾ ਜੇਤੂ ਹੈ, ਪਰ ਦੂਜੇ ਪਾਸੇ ਰਵੀ ਦੋਰੇ ਵਾਲਾ ਵੀ ਹਰਿਆਣੇ ਦਾ ਕਹਿੰਦੇ ਮੰਨਿਆ ਪਰਮੰਨਿਆ ਰੇਡਰ ਤਗੜਾ ਨੰਬਰ ਜੋੜਦਾ ਹੈ ਆਪਣੀ ਟੀਮ ਦੇ ਲਈ। ਲੈ ਵੀ ਕ੍ਰਿਸ਼ਨ ਕਰ ਵੀ ਗੱਲ ਪੈਂਦੀ ਰੇਡ ਦੀ।
ਲਓ ਕਹਿੰਦੇ ਨੌਜਵਾਨ ਰੇਡ ਪਾਉਂਦਾ ਹੈ ਰਾਜੂ, ਉਧਰੋਂ ਬਾਈ ਬਿੱਟਾ ਸੋਈ ਜੀ ਐਮ ਸਪੋਰਟ ਵਾਲੇ ਕਹਿੰਦੇ ਪੰਜ ਸੌ ਰੁਪਿਆ, ਜੀਵਨ ਵਾਲੀ ਕਰਮ ਜੀ ਯੂ ਐਸ ਏ ਤੇ ਬਿੱਟੂ ਵੀਰਾ ਕਹਿੰਦੇ ਪੰਜ ਸੌ ਦੇ ਵੱਡੇ ਮਾਨ ਨੇ ਆਹ ਰੇਡ ਦੇ ਉੱਤੇ। ਬੌਬੀ ਕੈਨੇਡਾ, ਕੁਲਦੀਪ ਆਸਟ੍ਰੇਲੀਆ, ਗੋਲੂ ਬਾਈ ਪੰਜ ਸੌ ਰੁਪਿਆ ਆਹ ਕਬੱਡੀ ਦੇ ਉੱਤੇ ਪੰਜ ਸੌ ਰੁਪਿਆ।
ਵਾਹ ਵਾਹ ਜੀ ਵਾਹ, ਮੇਲਾ ਜਿਹੜਾ ਬਾਈ ਕਰਮਜੀਤ ਯੂ ਐਸ ਏ ਦਾ, ਇਕਬਾਲ ਬਾਈ ਹੁਣਾਂ ਦਾ ਬਾਈ ਬਿੱਟੂ ਕੈਨੇਡਾ ਦਾ ਮੇਲਾ ਸਫਲ।
ਉਹ ਮਹੇਰ ਦੇ ਵਾਲਿਓ ਨਜ਼ਾਰਾ ਆਉਂਦਾ ਮੈਂ ਤਾਂ ਐਨ ਕਹਿੰਦੇ ਲਲਕਾਰੇ ਵਾਜਾ। ਲੈ ਵੀ ਦੇਖ ਲੈ ਦੀਪਿਆ ਭੜੀ ਵਾਲਿਆ ਵੀ ਰਵੀ ਦੇਰੀਵਾਲ ਦੀ ਰੇਡ ਦੇ ਉੱਪਰ ਹੁਣ ਕੌਣ? ਮੈਨੂੰ ਲੱਗਦਾ ਵੀ ਸ਼ੇਰੂ ਦੀ ਅੱਖ ਖਰਾਬ ਲੱਗਦੀ ਹੈ। ਲੈ ਵੀ ਮਨੀ ਤਿਆਰੀ ਫੜਦਾ ਪਰ ਕਿਸ਼ਨਪੁਰੀਆ ਉਹ ਬੱਲੇ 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 ਬੱਲੇ, ਨਜ਼ਾਰਾ ਨਜ਼ਾਰਾ ਨਜ਼ਾਰਾ, ਏ ਸਵਾਦ ਕਬੱਡੀ ਦਾ ਨਜ਼ਾਰਾ।
ਪਵਨ ਕੈਨੇਡਾ ਵੱਲੋਂ ਰਵੀ ਦਿਓਰੇ ਲਈ ਪੰਜ ਸੌ, ਪਵਨ ਕੈਨੇਡਾ ਵੱਲੋਂ ਜੱਸ ਜੱਸੋ ਆਦੀ ਧਰਤੀ ਪਵਨ ਸਾਡਾ ਵੀਰ ਗਗਨ ਕੈਨੇਡਾ। ਲਓ ਕਹਿੰਦੇ ਮੱਖਣ ਦੀ ਰੇਡ ਆ,
ਮੱਖਣ ਮੱਖੀ ਦੀ ਕਹਿੰਦੇ ਇੱਕੀ ਸੌ ਦੀ ਰੇਡ ਜਗਰੂਪ ਯੂ ਐਸ ਏ ਵੱਲੋਂ, ਸਤਵੀਰ ਕੈਨੇਡਾ ਵੱਲੋਂ ਇੱਕੀ ਸੌ ਲੱਗਾ ਹੋਇਆ ਮੱਖਣ ਦੀ ਰੇਡ ਦੇ ਉੱਪਰ। ਗਗਨਦੀਪ ਸਿੰਘ ਸੱਤੀ ਪੁਆਇੰਟ ਰੇਡਰ ਦਾ। ਅਗਲੀ ਕਬੱਡੀ ਮਾਨ ਸਿੰਘ ਦੀ ਤੇ ਕ੍ਰਿਸ਼ਨ ਕਰੇਗਾ ਗੱਲ।
ਲਓ ਮਾਨ ਸਿੰਘ ਦੁੱਲ ਦੀ ਰੇਡ ਖੇਡ ਮੈਦਾਨ ਦੇ ਵਿੱਚ। ਇਧਰੋਂ ਦੇਖਾਂਗੇ ਕਬੱਡੀ ਪਾਉਣ ਦੇ ਲਈ ਨੌਜਵਾਨ ਵੱਧ ਆਇਆ ਪੂਰੀ ਤਿਆਰੀ ਦੇ ਨਾਲ। ਲਓ ਸਾਹਮਣੇ ਕਬੱਡੀ ਪੈ ਰਹੀ ਹੈ ਮੇਰੇ ਵੀਰੋ, ਜਾਫੀ ਕਹਿੰਦੇ ਨੌਜਵਾਨ ਮਣੀ ਆ ਧਨੌਰੀ ਵਾਲਾ ਖੇਡ ਮੈਦਾਨ ਦੇ ਵਿੱਚ। ਬੱਬੂ ਵੀਰ ਗੱਲ ਕਰਦਾ। ਗੋਲੂ ਕੰਗਣਵਾਲ ਕੁਲਦੀਪ ਆਸਟ੍ਰੇਲੀਆ ਬਾਈ ਨਾਲ ਸੋਨੀ ਭਲਵਾਨ ਤੇ ਬੌਬੀ ਬਾਈ ਜੀ ਪੰਜ ਸੌ ਰੁਪਿਆ ਕਬੱਡੀ ਦੇ ਉੱਤੇ।
ਲਓ ਰਵੀ, ਇਸ ਵੇਲੇ ਰਾਜੂ ਦੀ ਕਬੱਡੀ ਪਈ ਹੋਈ ਹੈ। ਰਾਜੂ ਦੀ ਰੇਡ ਦੇ ਉੱਪਰ ਕਹਿੰਦੇ ਕੌਣ? ਜੌਂਟੀ ਤੇ ਪੁਆਇੰਟ ਰਾਜੂ ਆ। ਕੋਰਲਾ ਭੜੀ ਵਾਲਾ ਰਾਜੂ ਆਪਣੀ ਟੀਮ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਉਧਰ ਬਿੱਟਾ ਸੋਹੀ ਕਹਿੰਦਾ ਵੀ ਦਿਉਰੇ ਵਾਲਾ ਰਵੀ ਸਾਡੇ ਵੱਲੋਂ ਖੇਡੇਗਾ ਮੇਜਰ ਭਲੂਰ ਦੀ ਟੀਮ ਵੱਲੋਂ, ਬਿੱਟੇ ਸੋਹੀ ਦੀ ਟੀਮ ਵੱਲੋਂ, ਰਾਏਕੋਟੀਏ ਜੀਵਨ ਦੀ ਟੀਮ ਵੱਲੋਂ ਖੇਡੇਗਾ ਕਹਿੰਦੇ ਸਾਡੇ ਵੀਰ ਨਵੀਂ ਬਿੱਟੇ ਬਾਈ ਆਉਂਦਾ ਨਜ਼ਾਰਾ ਮੈਚ ਦਾ। ਬਿੱਟਾ ਵੀਰਾਂ ਨੇ ਪੂਰਾ ਖੁਸ਼ ਹੈ। ਇਹਦੇ ਰਾਜ ਝੋੜ ਦੀ ਪੈਂਦੀ ਹੋਈ ਰੇਡ ਦੇ ਉੱਪਰ ਕੌਣ? ਚੌਂ ਜਾਫੀਆਂ ਵਿੱਚੋਂ ਸ਼ੇਰੂ ਕਿਸ਼ਨਪੁਰੀਆ ਮਨਿੰਦਰ ਕਹਿੰਦਾ ਵੀ ਖੜ ਖੜ ਬਹਿੰਦੇ ਲੋਕੀ ਸਾਹਣ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ। ਲੈ ਵੀ ਦੇਖ ਲੈ ਪ੍ਰਿੰਸ ਮਹੇਰਨੇ ਵਾਲਿਆ ਰਾਜ ਝੋਟ, ਏ ਬੱਲੇ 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 ਬੱਲੇ, ਹੈ ਨਜ਼ਾਰਾ ਸਵਾਦ। ਕ੍ਰਿਸ਼ਨ ਕਿੱਥੇ ਆ?
ਇੱਧਰ ਲਓ ਮੱਖਣ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੰਜ ਸੌ ਰੁਪਿਆ ਸਾਡੇ ਬਿੱਟਾ ਸੋਈ ਜੀ ਐਮ ਸਪੋਰਟ ਵਾਲੇ ਤੇ ਨਾਲ ਕਹਿੰਦੇ ਮਨਮੀਤ ਬਾਈ ਤੇ ਸਾਡੇ ਵੀਰ ਜੀਵਨ ਵੱਲੋਂ ਦੋ ਹਜ਼ਾਰ ਦੀ ਇੱਕ ਕਬੱਡੀ ਆ, ਕਹਿੰਦੇ ਮੱਖਣ ਦੀ ਦੋ ਹਜ਼ਾਰ ਦੀ ਇੱਕ। ਲਓ ਸਾਹਮਣੇ ਦੇਖਾਂਗੇ ਲੱਗਿਆ ਹੋਇਆ ਜ਼ੋਰ, ਉਹ ਕਬੱਡੀ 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 ਦੋ ਹਜ਼ਾਰ ਰੁਪਈਆ।
ਲਓ ਖੇਡ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ ਅੱਡੀ ਚੋਟੀ ਵਾਲਾ ਤੇ ਪੁਆਇੰਟ ਕਹਿੰਦੇ ਮੱਖਣ ਦਾ, ਬੱਬੂ ਗੱਲ ਕਰਦਾ।
ਲਓ ਰਵੀ ਆ ਗਿਆ ਕਹਿੰਦੇ ਦਿਉਰੇ ਵਾਲਾ ਅਗਲੀ ਰੇਡ ਪਾਉਣ ਦੇ ਲਈ। ਬੜਾ ਤਕੜਾ ਮੈਚ ਖੇਡਿਆ ਜਾ ਰਿਹਾ ਹੈ ਮਹੇਰ ਦੇ ਕੱਪ ਦਾ, ਕਹਿੰਦੇ ਮੇਰੇ ਵੀਰੋ ਬੜਾ ਵੱਡਾ ਮੈਚ ਖੇਡਿਆ ਜਾ ਰਿਹਾ। ਦਿਉਰੇ ਵਾਲੇ ਰਵੀ ਦੀ ਪੈਂਦੀ ਹੋਈ ਰੇਡ ਦੇ ਉੱਪਰ ਹੁਣ ਕੌਣ ਚੜ੍ਹਾਈ ਕਹਿੰਦੇ ਸ਼ੇਰੂ ਦੀ ਵੀ ਹੈ। ਆਏ ਕਹਿੰਦੇ ਅਮਰਤਪਾਲ ਸਿੰਘ ਸ਼ੇਰੂ ਧਨੌਰੀ ਵਾਲਾ, ਪਰ ਦਿਉਰੇ ਵਾਲਾ ਰਵੀ ਕਹਿੰਦੇ ਤਕੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਉਹ ਜਿਹੜੇ ਛੱਤ ਤੇ ਬੈਠੇ ਆ ਨਾ, ਉਹਨਾਂ ਨੇ ਨਜ਼ਾਰਾ ਲਿਆ ਸਵੇਰ ਤੋਂ ਲੈ ਕੇ। ਇਧਰ ਕਹਿੰਦੇ ਰਾਜੂ ਕੋਟ ਦਾ ਭੜੀ ਵਾਲਾ ਕਬੱਡੀ ਪਾ ਰਿਹਾ ਤੇ ਹੁਣ ਕੌਣ? ਲੈ ਵੀ ਜੌਂਟੀ, ਲੈ ਵੀ ਧਿਆਨਿਆ, ਲੈ ਵੀ ਸੱਤੀ ਤਿਆਰੀ ਫੜਦੇ, ਕਿਉਂਕਿ ਬੈਸਟਾਂ ਨੂੰ ਦੁੱਖ ਦੁੱਖ ਨੇ, ਬੈਸਟਾਂ ਨੂੰ ਦੁੱਖ ਦੁੱਖ ਨੇ। ਉਧਰ ਕਹਿੰਦੇ ਕੌਣ ਧਿਆਨਾ, ਪਰ ਪੁਆਇੰਟ ਰੇਟਰ ਦਾ, ਪੁਆਇੰਟ ਰੇਟਰ ਦਾ। ਅਗਲੀ ਰੇਡ ਕੌਣ ਪਾਵੇਗਾ? ਕ੍ਰਿਸ਼ਨ ਕਰੇਗਾ ਗੱਲ।
ਸੋਨੀ ਭਲਵਾਨ ਦੇ ਟੂਰਨਾਮੈਂਟ ਦਾ ਗੱਡੀ ਦਾ ਜੇਤੂ ਆ, ਕਹਿੰਦੇ ਸੋਨੀ ਜੀ ਪੁੱਜੇ ਨੇ, ਧੰਨਵਾਦ ਆ। ਇੱਕ ਹਜ਼ਾਰ ਰੁਪਏ ਦੀ ਕਹਿੰਦੇ ਲਾਸਟ ਕਬੱਡੀ ਰਾਜੂ ਦੀ ਬਾਕੀ ਹੈ। ਲਓ ਕਹਿੰਦੇ ਮਾਨ ਸਿੰਘ ਦੀ ਰੇਡ ਖੇਡ ਮੈਦਾਨ ਦੇ ਵਿੱਚ ਮਾਨ ਸਿੰਘ ਇੱਕ ਹਜ਼ਾਰ ਰੁਪਏ ਦੀ ਕਬੱਡੀ, ਬਿੱਟਾ ਸੋਈ ਮੇਜਰ ਭਲੂਰ ਤੇ ਨਾਲ ਕਹਿੰਦੇ ਜੀਵਨ ਦਿਓਲ ਮਨਦੀਪ ਹੋਣੀ, ਹਾਂ ਸਾਡੇ ਵੀਰ ਕਹਿੰਦੇ ਜਗਤਾਰ ਹੋਣੀ ਮਾਨ। ਲਓ ਪਾਲ ਗਰੇਵਾਲ ਤੇ ਨਾਲ ਜੱਸੋ ਵਾਲੀਏ ਸਾਡੇ ਵੀਰ ਜੱਸ ਬਾਈ ਤੇ ਗੋਰਖਾ ਬਾਈ ਵੱਲੋਂ ਵੱਡੇ ਮਾਨ।
ਉਧਰ ਕਹਿੰਦੇ ਵੱਡੇ ਮਾਰ ਲਓ ਮੱਖੀ ਦੀ ਰੇਡ, ਪੁਆਇੰਟ ਪੁਆਇੰਟ ਦੜਬੇ ਦਾ ਨੰਬਰ, ਦੜਬੇ ਦਾ ਪੁਆਇੰਟ, ਦੜਬੇ ਦਾ। ਉਹ ਬਾਈ ਮੈਚ ਕਿੱਦਾਂ ਦਾ ਲੱਗਿਆ? ਮਾਰਿਆ ਰੌਲਾ ਪਾਇਆ। ਇਕਬਾਲ ਬਾਈ ਆਉਂਦਾ ਨਜ਼ਾਰਾ ਐਨ ਕਹਿੰਦਾ ਪੂਰਾ ਖੁਸ਼ ਹੈ। ਉਧਰ ਕਰਮਜੀਤ ਵੀ ਕਹਿੰਦੇ ਭੰਗੜੇ ਪਾਉਂਦਾ ਹੁਣ ਅਮਰੀਕਾ ਵਾਲਾ, ਵੀ ਦੁੱਖ ਦੁੱਖ ਕਿਸੇ ਗੱਲ ਨਾਲ ਹੀ ਜਾਣਗੇ, ਵੀ ਦੁੱਖ ਦੁੱਖ ਕਿਸੇ ਗੱਲ ਨਾਲ ਹੀ ਜਾਣਗੇ। ਇਧਰ ਕਹਿੰਦੇ ਮਨੀ ਧਨੌਰੀ ਵਾਲਾ ਉਹ ਜਾਂਦਾ ਭੱਜਿਆ ਕਹਿੰਦੇ ਰਵੀ ਦੋਰੇ ਵਾਲਾ। ਅਗਲੀ ਰੇਡ ਤੇ ਕ੍ਰਿਸ਼ਨ ਕਰੇਗਾ ਗੱਲ।
ਲਓ ਕਹਿੰਦੇ ਨੌਜਵਾਨ ਇੱਥੋਂ ਪਤਾ ਹੀ ਨਹੀਂ ਲੱਗ ਰਿਹਾ ਵੀਰ ਕਿਹੜਾ ਬਾਰੇ ਮੈਂ ਕੀ ਬੋਲਾਂ ਨਾ, ਇਹ ਗਰਾਊਂਡ 'ਚ ਆਉਂਦੇ ਨੇ ਵੀਰੇ।
ਅੱਗੇ ਆ ਜਾ ਪੂਰਾ ਗਰਾਊਂਡ ਤੇ ਆ ਜਾ, ਇੰਨਾ ਤਕੜਾ ਮੈਚ ਹੈ।
ਫਿਰ ਪਵਨ ਗਰੇਵਾਲ ਜੀ ਤੇ ਨਾਲ ਬੋਬੀ ਕੈਨੇਡਾ, ਗੋਲੂ ਬਾਈ ਤੇ ਸੋਨੀ ਬਾਈ, ਨਾਲ ਕੁਲਦੀਪ ਆਸਟ੍ਰੇਲੀਆ ਕਹਿੰਦੇ ਪੰਜ ਸੌ ਰਾਜੂ ਦੀ ਰੇਡ ਦਾ। ਤੇ ਉਧਰੋਂ ਬਿੱਟਾ ਸੋਈ ਜੀ ਐਮ ਸਪੋਰਟ ਵਾਲੇ ਮੇਜਰ ਭਲੂਰ ਜੀ ਨਾਲ ਜੀਵਨ ਸਾਡਾ ਦਿਓਲ ਵੱਡਾ ਮਾਨ ਦੋ ਹਜ਼ਾਰ ਰੁਪਇਆ ਰਾਜੂ ਦਾ। ਸੋਨੀ ਭਲਵਾਨ ਜੀ ਪੰਜ ਸੌ ਦੇ ਦੇ ਇਧਰ।
ਲਓ ਰਵੀ ਦਿਓਰੇ ਵਾਲਾ, ਰਵੀ ਦਿਓਰੇ ਵਾਲਾ, ਰਵੀ ਹਰਿਆਣੇ ਵਾਲਾ ਕਬੱਡੀ ਪਾ ਰਿਹਾ ਤੇ ਚੌਂ ਜਾਫੀਆਂ ਵਿੱਚੋਂ ਹੁਣ ਕੌਣ? ਰੋਪੜ ਜ਼ਿਲ੍ਹੇ ਦੇ ਕਹਿੰਦੇ ਧਨੌਰੀ ਪਰ ਦਾ ਕੌਣ ਜਫਾ ਲਾ ਕੇ ਬੱਲੇ ਬੱਲੇ ਕਰਵਾਓ? ਅਮਰਤਪਾਲ ਸ਼ੇਰੂ ਆਓ ਜਾਂਦਾ ਭੱਜਿਆ ਕਹਿੰਦੇ ਰਵੀ ਦਿਉਰੇ ਵਾਲਾ। ਫਰਕ ਕਹਿੰਦੇ ਉੱਨੀ ਇੱਕੀ ਦਾ ਹੀ ਹੈ, ਫਰਕ ਕਹਿੰਦੇ ਉੱਨੀ ਇੱਕੀ ਦਾ ਹੀ ਹੈ। ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦੇ ਉੱਪਰ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਵਾਲੇ ਸਾਡੇ ਭਰਾ ਵੀ ਕਹਿੰਦੇ ਲਾਈਵ ਜੁੜੇ ਹੋਏ ਨੇ। ਜੱਗਾ ਦਿਓਲ ਦੀ ਖੋਦੇ ਨਾਲ ਉਹ ਵੀ ਕਹਿੰਦੇ ਲਾਈਵ ਜੁੜੇ ਹੋਏ ਨੇ। ਸਾਡੇ ਜਸਪਾਲ ਦੀ ਤਾਰਪੁਰ ਵਾਲੇ ਵੀ ਮੱਖਣ ਮੱਖੀ ਦੀ ਪੈਂਦੀ ਹੋਈ ਕਬੱਡੀ ਦੇ ਉੱਪਰ ਜੌਂਤੀ ਵਰਗੇ, ਸੋਨੇ ਵਰਗੇ, ਸੱਤੀ ਵਰਗੇ ਤੇ ਕਹਿੰਦੇ ਧਿਆਨੇ ਵਰਗੇ ਆਓ ਸਾਹਮਣੇ। ਇਹ ਆ ਕਹਿੰਦੇ ਸੋਨਾ ਬਾਂਦਰ ਡੋੜ ਵਾਲਾ, ਸੋਨਾ ਬਾਂਦਰ ਡੋੜ ਵਾਲਾ। ਉਹ ਮਹੇਰਨੇ ਵਾਲੇ ਨਜ਼ਾਰਾ ਆਉਂਦਾ। ਦੁੱਗ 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 ਕਿੱਧਰ ਨੂੰ ਜਾਣਗੇ, ਦੁੱਗ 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 ਕਿੱਧਰ ਨੂੰ ਜਾਣਗੇ। ਜੱਟਪੁਰੇ ਵਾਲਾ ਮਾਨ ਵੀ ਕਹਿੰਦਾ ਵੀ ਵੀਹ ਫਰਵਰੀ ਹੋਣੀ ਆ ਜੱਟਪੁਰੇ ਦੇ ਮੇਲੇ ਲਈ। ਇਧਰ ਰਵੀ ਦਿਉਰਾ, ਰਵੀ ਦਿਉਰੇ ਵਾਲਾ, ਰਵੀ ਦਿਉਰੇ ਵਾਲੀ ਪੈਂਦੀ ਹੋਈ ਰੇਡ ਦੇ ਉੱਪਰ ਹੁਣ ਕੌਣ? ਜਦੋਂ ਏਦਾਂ ਮੈਚ ਚੱਲ ਜਾਂਦਾ ਨਾ ਤੇ ਕਹਿੰਦੇ ਸ਼ੇਰੂ ਕੰਮ ਆਉਂਦਾ ਹੁੰਦਾ ਧਨੌਰੀ ਵਾਲਾ, ਪਰ ਹੁਣ ਮੈਨੂੰ ਲੱਗਦਾ ਵੀ ਮਨੀ ਓ ਜਾਂਦਾ ਭੱਜਿਆ ਕਹਿੰਦੇ ਰਵੀ ਦਿਉਰੇ ਵਾਲਾ, ਰਵੀ ਦਿਉਰੇ ਵਾਲਾ। ਰਾਜੂ ਦੀ ਰੇਡ ਕੋਟਲਾ ਭੜੀ ਵਾਲੇ ਦੀ। ਰਾਜੂ ਬਿੱਟੇ ਸੋਹੀ ਦੀ ਟੀਮ ਵੱਲੋਂ ਖੇਡਿਆ, ਮੇਜਰ ਭਲੂਰ ਵੱਲੋਂ। ਆਹ ਨੌਜਵਾਨ ਕਹਿੰਦੇ ਕੈਨੇਡਾ ਦੇ ਗਰਾਊਂਡਾਂ ਦੇ ਵਿੱਚ ਪੈਂਦੀ ਹੋਈ ਕਬੱਡੀ ਦੇ ਉੱਪਰ ਹੁਣ ਚਾਰ ਜਾਫੀਆਂ ਵਿੱਚੋਂ ਜੌਂਟੀ ਕਲਸੀਆਂ ਵਾਲੇ, ਬੱਲੇ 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 ਨਜ਼ਾਰਾ ਕਬੱਡੀ ਦਾ। ਜੌਂਟੀ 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 ਤੇ ਪੁਆਇੰਟ ਰਵੀ ਦਾ, ਡੇਰੇ ਵਾਲੇ ਦਾ। ਹੁਣ ਕੌਣ ਕਬੱਡੀ ਪਾਵੇਗਾ? ਦਿੜਬੇ ਦੀ ਟੀਮ ਵੱਲੋਂ ਮਨ ਸਿੰਘ ਦਿੜਬੇ ਵਾਲਾ, ਦਿੜਬੇ ਵਾਲਾ ਮਨ ਸਿੰਘ ਕਬੱਡੀ ਪਾ ਰਿਹਾ ਤੇ ਹੁਣ ਕੌਣ ਲਵੀ ਮਨੀ
ਬਾਈ ਜੱਸੋਣੀ ਬਮਲੇ ਝਨੇਰੋਂ ਨਹੀਂ ਪੁੱਜੇ ਹੋਏ, ਵੱਡਾ ਧੰਨਵਾਦ ਹੈ। ਲਓ ਸਾਹਮਣੇ ਮਨ ਸਿੰਘ ਮੇਰੇ ਵੀਰੋ, ਨੈਸ਼ਨਲ ਕਬੱਡੀ ਐਸੋਸੀਏਸ਼ਨ ਦੇ ਚੇਅਰਮੈਨ ਸਾਹਿਬ ਬਿੱਟਾ ਸੋਈ ਜੀ ਆਨੰਦ ਮਾਣਦੇ ਨੇ ਮੈਚਾਂ ਦਾ ਮੇਰੇ ਵੀਰੋ। ਕਹਿੰਦੇ ਤਿੰਨ ਸਾਲ ਟੀਮ ਚੈਂਪੀਅਨ ਰਹੀ ਆ, ਵੱਡਾ ਮਾਣ ਵਧਾਇਆ ਐਨ ਮੇਰੇ ਵੀਰੋ। ਲਓ ਜੀ ਬੱਬੂ ਜੀ, ਰਿਜ਼ਲਟ ਅਨਾਉਂਸ ਕਰੋ।
ਕਿ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਆ ਮੈਚ ਦਾ ਸਕੋਰ ਧਨੌਰੀ ਦੀ ਟੀਮ ਦੇ ਨੰਬਰ ਸੋਲਾਂ ਤੇ ਦਿੜਬਾ ਮੰਡੀ ਦੀ ਟੀਮ ਦੇ ਨੰਬਰ ਸਾਢੇ ਸਤਾਰਾਂ, ਸੋਲਾਂ ਤੇ ਸਾਢੇ ਸਤਾਰਾਂ। ਦਿੜਬਾ ਮੰਡੀ ਜਿਹੜੀ ਜੇਤੂ ਹੈ ਮੈਚ ਦੇ ਵਿੱਚ, ਦਿੜਬਾ ਮੰਡੀ ਜੇਤੂ ਹੈ। ਟੀਮ ਭਾਵੇਂ ਕੋਈ ਜਿੱਤੀ ਹੈ, ਪਰ ਦੁਨੀਆ ਨੇ ਕਹਿੰਦੇ ਸਵਾਦ ਲਿਆ ਮੈਚ ਦਾ, ਦੁਨੀਆ ਨੇ ਕਹਿੰਦੇ ਸਵਾਦ ਲਿਆ ਮੈਚ ਦਾ।